ਹਾਂਜੀ, ਅੱਜ ਅਸੀਂ ਸੇਲ ਲਈ ਲੈ ਕੇ ਆਏ ਹਾਂ ਜੀ ਚਾਰ ਟਰੈਕਟਰ। ਪਹਿਲਾ ਹੈ ਜੀ Arjun ਛੇ ਸੌ ਪੰਜ, ਦੂਜਾ ਮੈਸੀ ਦੋ ਸੌ ਪੰਤਾਲੀ, ਤੀਜਾ Sonalika ਸੱਠ ਅਤੇ ਚੌਥਾ Swaraj ਅੱਠ ਸੌ ਪਚਵੰਜਾ। ਪਹਿਲਾਂ ਗੱਲ ਕਰਦੇ ਹਾਂ Arjun ਛੇ ਸੌ ਪੰਜ ਬਾਰੇ। ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਛੇ ਮਾਡਲ ਹੈ, ਸਾਰਾ ਓਰੀਜਨਲ ਹੈ ਟਰੈਕਟਰ, ਸੈਂਟਰ ਗੇਅਰ ਹੈ, ਨਵੀਂ ਬੈਟਰੀ ਹੈ, ਪਾਵਰ ਸਟੀਅਰਿੰਗ ਹੈ, ਆਇਲ ਬ੍ਰੇਕ ਹੈ। ਅਗਲੇ ਟਾਇਰ ਟਰੈਕਟਰ ਦੇ ਪਚਾਨਵੇਂ ਪੈਸੇ ਪਏ ਹੈ, ਪਿਛਲੇ ਟਾਇਰ ਪਚਾਸੀ ਪੈਸੇ ਪਏ ਹੈ। ਡਿਮਾਂਡ ਬਾਈਆਂ ਵੱਲੋਂ ਟਰੈਕਟਰ ਦੀ ਰੱਖੀ ਗਈ ਹੈ ਜੀ ਦੋ ਲੱਖ ਪਚੱਤਰ ਹਜ਼ਾਰ। ਨੰਬਰ ਹੈ ਬਾਈਆਂ ਦਾ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਅਗਲਾ ਹੈ ਜੀ ਮੈਸੀ ਦੋ ਸੌ ਪੰਤਾਲੀ, ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਹੈ, ਸਾਰਾ ਓਰੀਜਨਲ ਹੈ ਟਰੈਕਟਰ, ਚਾਰੇ ਟਾਇਰ ਬਿਲਕੁਲ ਨਵੇਂ ਹੈ ਟਰੈਕਟਰ ਦੇ, ਨਵੀਂ ਬੈਟਰੀ ਹੈ, ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਇਸ ਟਰੈਕਟਰ ਦਾ ਰੇਟ ਹੈ ਜੀ ਦੋ ਲੱਖ ਦਸ ਹਜ਼ਾਰ। ਨੰਬਰ ਇਹਦਾ ਵੀ ਸੇਮ ਹੈ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਅਗਲਾ ਹੈ ਜੀ Sonalika ਸੱਠ, ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਹਿਲੇ ਨਾਮ ਤੇ ਹੈ ਟਰੈਕਟਰ, ਸਾਰਾ ਓਰੀਜਨਲ ਹੈ, ਪਾਵਰ ਸਟੀਅਰਿੰਗ ਹੈ, ਆਇਲ ਬ੍ਰੇਕ ਹੈ, ਰਿਵਰਸ ਪੀਟੀਓ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ। ਅਗਲੇ ਟਾਇਰ ਟਰੈਕਟਰ ਦੇ ਅੱਸੀ ਪੈਸੇ ਪਏ ਹੈ, ਪਿਛਲੇ ਟਾਇਰ ਪਚੱਤਰ ਪੈਸੇ ਪਏ ਹੈ। ਰੇਟ ਟਰੈਕਟਰ ਦਾ ਤਿੰਨ ਲੱਖ ਅਠਤਾਲੀ ਹਜ਼ਾਰ। ਨੰਬਰ ਸੇਮ ਹੈ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਅਗਲਾ ਹੈ ਜੀ Swaraj ਅੱਠ ਸੌ ਪਚਵੰਜਾ, ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਇੱਕ ਮਾਡਲ ਹੈ, ਸਾਰਾ ਓਰੀਜਨਲ ਹੈ। ਅਗਲੇ ਟਾਇਰ ਟਰੈਕਟਰ ਦੇ ਪਚਾਨਵੇਂ ਪੈਸੇ ਪਏ ਹੈ, ਪਿਛਲੇ ਟਾਇਰ ਪਚੱਤਰ ਪੈਸੇ ਪਏ ਹੈ, ਛੇ ਝਰੀ ਹੈ। ਰੇਟ ਟਰੈਕਟਰ ਦਾ ਜੀ ਦੋ ਲੱਖ ਪੰਦਰਾਂ ਹਜ਼ਾਰ। ਨੰਬਰ ਹੈ ਬਾਈਆਂ ਦਾ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਇਹ ਚਾਰੇ ਟਰੈਕਟਰ ਇੱਕੋ ਹੀ ਬਾਈ ਕੋਲ ਖੜੇ ਹੈ। ਹੋਰ ਵਧੇਰੇ ਜਾਣਕਾਰੀ ਤੁਸੀਂ ਇਸ ਨੰਬਰ ਉੱਪਰ ਕੰਟੈਕਟ ਕਰਕੇ ਲੈ ਸਕਦੇ ਹੋ ਜੀ, ਅਤੇ ਆਪਣੇ ਕਿਸੇ ਵੀ ਸਾਧਨ ਦੀ ਐਡ ਲਵਾਉਣ ਲਈ ਸਾਡੇ WhatsApp number ਉੱਪਰ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈ ਜੀ ਬਹੱਤਰ ਚਾਰ ਸੌ ਤਿੰਨ ਜ਼ੀਰੋ ਜ਼ੀਰੋ ਸੱਤ ਪੰਜ, ਬਹੱਤਰ ਚਾਰ ਸੌ ਤਿੰਨ ਜ਼ੀਰੋ ਜ਼ੀਰੋ ਸੱਤ ਪੰਜ।